ਅਸਾਂ ਇਸ ਕਰਕੇ ਗੀਤਾ ਵਿੱਚ ਸਾਂਖ, ਗਿਆਨ ਤੇ ਯੋਗ ਦੇ ਝੇੜੇ ਮੇਟ ਕੇ ਇੱਕ ਨੁਕਤੇ ਤੇ ਯੋਗੀ ਦਾ ਆਦਰਸ਼ ਕਾਇਮ ਕੀਤਾ ਸੀ। ਅਰਜਨ ਨੂੰ ਨਮੂਨਾ ਬਣਾਇਆ, ਉਸਨੇ ਸਭ ਕੁਝ ਸਮਝਿਆ, ਪਰ ਮਰਦਾਊਪਣੇ ਦੇ ਆਦਰਸ਼ਕ ਹਿੱਸੇ ਤੇ ਆ ਕੇ ਉਹ ਫਿਰ ਉਦਾਸੀ ਵਿੱਚ ਪੈ ਗਿਆ। ਤ੍ਰਿਸ਼ਨਾ ਰਹਿਤ ਮਰਦਾਊ ਤੇ ਇਨਸਾਨੀਅਤ ਦੇ ਆਦਰਸ਼ ਉੱਤੇ ਹੁਲਾਰਾ ਨਾ ਖਾਵੇ। ਅਖੀਰ ਅਸੀਂ ਖੱਤਰੀ ਧਰਮ ਦਾ ਉਛਾਲਾ ਦਿੱਤਾ ਤਾਂ ਚਮਕ ਉੱਠਿਆ, ਪਰ ਇਸ ਖੱਤਰੀ ਧਰਮ ਦੇ ਸੰਕਲਪ ਵਿੱਚ ਹਉ ਦੀ ਕੁਛ ਕਸਰ ਹੈ। ਇਸ ਨਾਲ ਉਸ ਦਾ ਗਿਰਾਓ ਜਿਸ ਨੂੰ ਉਹ ਧਰਮ ਸਮਝ ਰਿਹਾ ਸੀ ਹਟ ਗਿਆ, ਪਰ ਹਉ ਦੀ ਅੰਸ਼ ਹਉ ਹੀ ਹੈ। ਹਉ ਨਾ ਹੋਵੇ ਫਿਰ ਮਰਦਾਊ ਹੋਵੇ, ਮਰਦਾਊ ਹੋਵੇ ਫਿਰ ਇਨਸਾਨੀਅਤ ਹੋਵੇ। ਇਹ ਕਮਾਲ ਦਾ ਕਮਾਲ ਤੇ ਇਸ ਦਾ ਨਮੂਨਾ, ਅਸਲੀ ਜੀਵਨ ਦਾ ਨਮੂਨਾ, ਚੜ੍ਹਦੀ ਕਲਾ ਦਾ ਆਦਰਸ਼ ਇਹ ਬਖਸ਼ੇ ਮਹਾਂਪੁਰਸ਼ ਤਪਸਵੀ ਜੀ ਕਾਇਮ ਕਰਨ ਚੱਲੇ ਹਨ। ਇਹਨਾਂ ਨੂੰ ਰੋਕੋ ਨਹੀਂ। ਇਹ ਮਹਾਨ ਮਾਇਆ ਰਹਿਤ, ਹਉ ਅਤੀਤ, ਤ੍ਰਿਸ਼ਨਾ ਰਹਿਤ ਕਾਰਜ ਪਰ ਜਾ ਰਹੇ ਹਨ, ਸਾਥੋਂ ਰਹੀ ਹੋਈ ਥੁੜ ਪੂਰੀ ਕਰਨਗੇ। ਅੱਲਾਹ ਯਾਰ ਤਪੀ ਜੀ ਜੋ ਥੋੜੇ ਚਿਰ ਤੋਂ ਆਏ ਵੱਖਰੇ ਇੱਕ ਟਿਕਾਣੇ ਤਪ ਕਰ ਰਹੇ ਸਨ, ਆ ਗਏ ਤੇ ਬੋਲੇ, ਸੱਜਣੋ ਮੇਰੀ ਵੀ ਇੱਕ ਬੇਨਤੀ ਹੈ। ਰਾਤ ਮੈਨੂੰ ਅਰਸ਼ ਤੋਂ ਇੱਕ ਰੋਇਆ ਉਤਰਿਆ। ਮੈਂ ਮੁਹੰਮਦ ਸਾਹਿਬ ਨੂੰ ਡਿੱਠਾ। ਆਪ ਆਖਣ ਲੱਗੇ, ਤੁਸੀਂ ਸਾਰੇ ਅੱਲਾਹ ਦੀਆਂ ਹਿਕਮਤਾਂ ਵਿੱਚ ਦਖਲ ਦੇ ਰਹੇ ਹੋ। ਬਖਸ਼ੇ ਤਪਸਵੀ ਜੀ ਤੁਸਾਂ ਵਾਂਗ ਇਨਸਾਨ ਤਪਸਵੀ ਨਹੀਂ ਹਨ। ਉਹ ਕਾਇਨਾਤ ਵਿੱਚ ਸਭ ਤੋਂ ਉੱਚੇ ਦਰਜੇ ਉੱਤੇ ਹਨ। ਉਹਨਾਂ ਦਾ ਤਪ ਕਰਨਾ ਕੋਈ ਰਮਜ਼ ਇਲਾਹੀ ਹੈ। ਹੁਣ ਜੋ ਉਹਨਾਂ ਨੂੰ ਹੁਕਮ ਹੋਇਆ ਹੈ ਉਹ ਉਹਨਾਂ ਦੀ ਖੁਆਇਸ਼ ਨਹੀਂ, ਉਹ ਹੁਕਮ ਹੈ, ਅਜ਼ਲ ਹੈ, ਰਾਜ਼ ਹੈ ਉਸ ਅਜ਼ਲ ਦਾ। ਉਹਨਾਂ ਨੇ ਜਾ ਕੇ ਉਪਕਾਰ ਕਰਨਾ ਹੈ। ਅਸਾਂ ਨੇ ਮਜ਼ਹਬ ਵਿੱਚ ਵਹਿਮ ਵੇਖ ਕੇ, ਪੱਥਰਾਂ ਵਿੱਚ ਲੋਕਾਂ ਦਾ ਝੁਕਾਓ ਵੇਖ ਕੇ ਮਰਦਾਊ ਸਿਖਾਇਆ। ਉਹ ਪਾਣ ਵੱਧ ਚੜ ਗਈ ਤੇ ਮਰਦਾਊ ਵਿੱਚ ਇਨਸਾਨੀਅਤ ਘਟ ਗਈ। ਤੈਮੂਰ ਤੇ ਮਹਿਮੂਦ ਵਰਗੇ ਸ਼ਫਾਕ ਪੈਦਾ ਹੋ ਗਏ ਜੋ ਆਦਰਸ਼ ਤੋਂ ਇਤਨੇ ਦੂਰ ਸਨ ਜਿਤਨੇ ਕਿ ਕਾਇਰ ਦੂਰ ਹਨ। ਭੈ ਨਾ ਖਾਣਾ ਤੇ ਭੈ ਨਾ ਦੇਣਾ, ਇਹੀ ਕਮਾਲ ਹੈ। ਜਗਤ ਵਿੱਚ ਗੁਰੂ ਨਾਨਕ ਦੇਵ ਜੀ ਨੇ ਇਹ ਭੈ ਨਾ ਦੇਣ ਤੇ ਭੈ ਨਾ ਖਾਣ ਦਾ ਆਦਰਸ਼ ਬੰਨ੍ਹ ਦਿੱਤਾ ਹੈ। ਆਪ ਉਹਨਾਂ ਨੇ ਬਾਬਰ ਜੈਸੇ ਜਾਬਰ ਦਾ ਭੈ ਨਹੀਂ ਖਾਧਾ। ਅਰਬ, ਈਰਾਨ, ਰੂਮ ਵਿੱਚ ਜਾ ਕੇ ਉਹਨਾਂ ਉਲਮਾਵਾਂ ਤੇ ਜ਼ੋਰਦਾਰ ਫਕੀਰਾਂ ਨਾਲ ਨਿਰਭੈ ਬਹਿਸਾਂ ਕਰਕੇ ਫਤਿਹ ਪਾਈ ਤੇ ਅੱਗੋਂ ਪਿਆਰ ਨਾਲ ਰਸਤੇ ਲਾਇਆ ਹੈ, ਭੈ ਨਹੀਂ ਦਿੱਤਾ।
ਹੁਣ ਅਫਸੋਸ ਹੈ ਕਿ ਉਸ ਖੂਬਸੂਰਤ ਨਮੂਨੇ ਦੇ ਆਦਮੀਆਂ ਨੂੰ ਔਰੰਗਜ਼ੇਬ ਤਬਾਹ ਕਰਨਾ ਚਾਹੁੰਦਾ ਹੈ। ਜੋ ਅਸਰ ਉਸ ਦੇ ਤੰਗਦਿਲੀ ਤੋਂ ਸ੍ਰਿਸ਼ਟੀ ਪਰ ਪੈ ਰਿਹਾ ਹੈ, ਉਹ ਗਿਰਾਓ ਦਾ ਹੈ। ਸਾਡੇ ਵੀ ਉਹ ਪਸੰਦ ਨਹੀਂ। ਇਸ ਲਈ ਜ਼ਰੂਰੀ ਹੈ ਕਿ ਤ੍ਰਿਸ਼ਨਾ ਰਹਿਤ ਮਰਦਾਊ ਤੇ ਇਨਸਾਨੀਅਤ ਦਾ ਨਮੂਨਾ ਜਗਤ ਵਿੱਚ ਟੁਰੇ। ਸੋ ਉਸ ਕੰਮ ਪਰ ਦਾਤਾ ਜੀ ਜਾ ਰਹੇ ਹਨ, ਅੱਲਾ ਦੇ ਹੁਕਮ ਵਿੱਚ ਜਾ ਰਹੇ ਹਨ, ਉਹਨਾਂ ਨੂੰ ਰੋਕ ਨਾ ਪਾਓ। ਫਿਰ ਮੈਂ ਇੱਕ ਹੋਰ ਪੈਗੰਬਰ ਦੇਖੇ। ਉਹ ਉਹ ਸਨ ਜੋ ਸੂਲੀ ਚੜ੍ਹੇ ਸਨ। ਆਖਣ ਲੱਗੇ, ਮੈਂ ਦੁਨੀਆ ਵਿੱਚ ਇਨਸਾਨੀਅਤ ਸਿਖਾਈ ਤੇ ਕਾਇਮ ਕੀਤੀ ਤੇ ਮੱਤ ਦਿੱਤੀ ਕਿ ਤਲਵਾਰ ਨਾ ਚਲਾਓ। ਜੋ ਤਲਵਾਰ ਨਾਲ ਵਾਰ ਕਰੇਗਾ ਸੋ ਤਲਵਾਰ ਨਾਲ ਮਾਰਿਆ ਜਾਵੇਗਾ। ਪਰ ਇਸ ਦੁਨੀਆ ਦੀ ਹਾਲਤ ਐਸੀ ਹੈ ਕਿ ਜਦ ਮੇਰੇ ਉੱਤੇ ਹੀ ਆ ਬਣੀ ਤਾਂ ਮੈਨੂੰ ਵੀ ਆਖਣਾ ਪਿਆ ਕਿ ਤਲਵਾਰ ਖਰੀਦ ਲਿਆਓ, ਮੁਰਾਦ ਮਰਦਾਊਪਣੇ ਤੋਂ ਸੀ। ਇਹ ਕਸਰ ਹੈ ਜੋ ਮਰਦਾਊਪਣੇ ਤੋਂ ਖਾਲੀ ਇਨਸਾਨੀਅਤ ਵਿੱਚ ਰਹਿ ਗਈ ਹੈ। ਮਰਦਾਊ ਬਿਨਾਂ ਆਦਰਸ਼ ਸਿਰੇ ਨਹੀਂ ਚੜ੍ਹਦਾ, ਪਰ ਉਹ ਤ੍ਰਿਸ਼ਨਾ ਰਹਿਤ ਲੋੜੀਂਦੇ ਲੋੜੀਏ, ਨਹੀਂ ਤਾਂ ਮਰਦਾਊ ਜ਼ੁਲਮ ਵਿੱਚ ਬਦਲ ਜਾਂਦਾ ਹੈ। ਸ਼ੇਰ ਜੇ ਕਿਸੇ ਵਿਧਵਾ ਦੇ ਬੱਚੇ ਨੂੰ ਪਾੜ ਖਾਣ ਲੱਗਾ ਹੈ, ਤੁਸੀਂ ਬੱਚੇ ਤੇ ਦਇਆ ਕਰਕੇ ਸ਼ੇਰ ਨੂੰ ਰੋਕਦੇ ਹੋ। ਜੇ ਜੇ ਉਹ ਨਹੀਂ ਟਲਦਾ ਤਾਂ ਉਸ ਨੂੰ ਤਲਵਾਰ ਨਾਲ ਰੋਕਦੇ ਹੋ ਤੇ ਬੱਚੇ ਦੀ ਜਾਨ ਬਚਾ ਲੈਂਦੇ ਹੋ। ਤਾਂ ਇਹ ਮਰਦਾਊ ਤ੍ਰਿਸ਼ਨਾ ਰਹਿਤ ਮਰਦਾਊ ਹੈ। ਜੇ ਇਹ ਨਾ ਹੁੰਦੀ ਤਾਂ ਤੁਸੀਂ ਕਾਇਰ ਸਮਝੇ ਜਾਂਦੇ। ਤਲਵਾਰ ਜ਼ੁਲਮ ਦੀ ਢਾਲ ਬਣੇ, ਜ਼ਾਲਮ ਕਦੀ ਨਾ ਬਣੇ। ਪ੍ਰਯੋਜਨ ਇਹ ਹੈ ਕਿ ਜਗਤ ਵਿੱਚ ਪ੍ਰੇਮ ਰਾਜ ਕਾਇਮ ਹੋਵੇ, ਜ਼ੋਰ ਜ਼ੁਲਮ ਦੂਰ ਹੋਵੇ। ਫਿਰ ਆਪ ਆਖਣ ਲੱਗੇ ਕਿ ਇਹਨਾਂ ਬਖਸ਼ੇ ਤਪਸਵੀ ਜੀ ਨੂੰ ਨਾ ਰੋਕੋ, ਜਾਣਦੇ ਹੋ ਇਹ ਰੱਬੀ ਹੁਕਮ ਵਿੱਚ ਜਾ ਰਹੇ ਹਨ। ਇਹ ਹੁਕਮ ਦੇ ਸਭ ਤੋਂ ਵੱਡੇ ਵਜ਼ਾ ਲਿਆਉਣ ਵਾਲੇ ਮਹਾਂਪੁਰਸ਼ ਹਨ। ਸੋਨ ਮੁਨੀ ਜੀ ਕਹਿਣ ਲੱਗੇ, ਭਈ ਖਫਾ ਨਾ ਹੋਣਾ, ਮੈਨੂੰ ਆਪਣੇ ਦੇਵਪੁਰ ਤਾਂ ਭਰੋਸਾ ਹੈ, ਪਰ ਮੇਰੇ ਖਿਆਲ ਵਿੱਚ ਅੰਤ ਸੁੰਨ ਹੈ। ਮੈਨੂੰ ਅੱਜ ਆਪਣੇ ਅਵਧੂਤ ਮੁਨੀ ਜੀ ਦੇ ਦਰਸ਼ਨ ਹੋਏ। ਮੈਂ ਕਿਹਾ, ਸਾਡੇ ਬਖਸ਼ੇ ਹੋਏ ਤਪਸਵੀ ਜੀ ਨੂੰ ਕੀ ਹੋ ਗਿਆ? ਉਹ ਬੋਲੇ, ਜੋ ਹੋਇਆ ਚੰਗਾ ਹੋਇਆ। ਨਿਰੀ ਦਇਆ ਤੇ ਨਿਰੀ ਅਹਿੰਸਾ ਦੀ ਸੋਚ ਇੱਕ ਧੁਰੇ ਦੀ ਪੱਕੀ ਬਾਤ ਤਾਂ ਹੈ, ਪਰ ਇਸ ਨਾਲ ਆਦਮੀ ਹੋਰ ਹੀ ਤਰ੍ਹਾਂ ਦੇ ਹੋ ਜਾਂਦੇ ਹਨ। ਆਦਮੀ ਵਿੱਚ ਇੱਕ ਭਾਰਾ ਨੁਕਸ ਹੈ ਕਿ ਜਿਸ ਪਾਸੇ ਦੀ ਮੱਤ ਦਿਓ ਬਸ ਉਸੇ ਪਾਸੇ ਸਾਰਾ ਝੁਕ ਜਾਂਦਾ ਹੈ, ਸਭ ਪਾਸੇ ਤੋਂ ਇੱਕੋ ਜਿਹਾ ਨਹੀਂ ਉੱਠਦਾ। ਸੋ ਜੋ ਆਦਰਸ਼ ਜਗਤ ਵਿੱਚ ਹੁਣ ਸੁਖਦਾਈ ਹੈ ਉਹ ਇਹੋ ਹੈ ਕਿ ਜੋ ਗੁਰੂ ਨਾਨਕ ਦੇਵ ਜੀ ਨੇ ਦੱਸਿਆ ਹੈ, ਭੈ ਨਾ ਦਿਓ ਤੇ ਭੈ ਨਾ ਮੰਨੋ। ਹੁਣ ਉਸ ਆਦਰਸ਼ ਵਿੱਚ ਵੈਤ੍ਰਿਸ਼ਨ ਰਹਿ ਕੇ ਹਉ ਰਹਿਤ ਮਰਦਊ ਅਤੇ ਲੋੜ ਪਈ ਤੇ ਤਲਵਾਰ ਨੂੰ ਢਾਲ ਬਣਾ ਕੇ ਇਸ ਦੇ ਯੋਗ ਵਰਤਾਓ ਦਾ ਤਰੀਕਾ ਵੀ ਦੱਸਣਾ ਹੈ, ਤਾਂ ਕਿ ਮਰਦ ਚੜ੍ਹਦੀਆਂ ਕਲਾ ਦਾ ਮਰਦ ਹੋਵੇ, ਉਹ ਕਮਾਲ ਹੋਵੇ, ਕਾਮਲ ਹੋਵੇ।
ਭੈ ਭਰਮ ਵਹਿਮ ਖਿਆਲੀ ਧਰਮ ਫਿਕਰਾਂ ਤੇ ਗੋਰਖ ਧੰਦੇ ਤੇ ਜਰਵਾਣਿਆਂ ਦੇ ਭੈ ਉਸ ਕਮਾਲ ਨੂੰ ਖਾ ਨਾ ਜਾਣ। ਨਿਰਭੈ ਮਜ਼ਬੂਤ ਖੇੜੇ ਵਾਲੀ ਧਰਤੀ ਤੇ ਤੁਰਦੇ ਹੋਏ ਅਰਸ਼ਾਂ ਵਾਲੇ ਗੱਲ ਕਰਦੀ ਹੈ, ਪਰ ਪੂਰਨ ਇਨਸਾਨੀਅਤ ਵਾਲੀ ਬਖਸ਼ੀਅਤ ਤੇ ਕਾਮਲ ਮਰਦ ਦੀ ਸ਼ਖਸੀਅਤ ਹੈ। ਇਸ ਅਰਸ਼ੀ ਮਰਦ ਨੇ ਇਹ ਨਮੂਨੇ ਦਾ ਮਰਦ ਬਣਾ ਕੇ ਦੱਸਣਾ ਹੈ ਤੇ ਹੋਰਨਾਂ ਨੂੰ ਬਣਾਉਣਾ ਹੈ। ਹੁਣ ਵੀ ਤੁਸੀਂ ਇੱਥੇ ਨਹੀਂ ਰਹਿਣਾ, ਇਹਨਾਂ ਦੇ ਨਾਲ ਜਾਣਾ ਹੈ ਔਰ ਤਾਬਿਆ ਕੰਮ ਕਰਨਾ ਹੈ। ਜਿਕੂ ਪਰਬਤਾਂ ਵਿੱਚ ਨਿਰਲੇਪ ਹੋ, ਇਸ ਤਰ੍ਹਾਂ ਖੰਡੇ ਖੜਕ ਦੇ ਵਿੱਚ ਉੱਚੀ ਤੇ ਅਲੇਪ ਰਹਿਣਾ ਹੈ। ਜਗਤ ਦੇ ਕੇਂਦਰ ਅਨੰਤ ਤੋਂ ਵਿਛੜਨਾ ਨਹੀਂ। ਕੇਂਦਰ ਹੈ, ਜ਼ਰੂਰ ਹੈ। ਕੇਂਦਰ ਸ਼ੂਨ ਨਹੀਂ, ਸ਼ੂਨ ਕੁਛ ਨਹੀਂ ਹੈ। ਕੇਂਦਰ ਹੈ, ਚੇਤਨ ਹੈ, ਉਮਾ ਹੈ। ਬ੍ਰਹਮ ਰਿਸ਼ੀ ਜੀ ਇਸ ਵਾਰਤਾਲਾਪ ਵਿੱਚ ਸ਼ਾਮਲ ਹੁੰਦਿਆਂ ਬੋਲਣ ਲੱਗੇ, ਭਈ ਜਗਤ ਤ੍ਰੈਕਾਲ ਅਨ ਹੋਇਆ ਜਾਣ ਕੇ ਫੁਰਨੇ ਦੀ ਉਪਾਧੀ ਮਾਤਰ ਦੂਰ ਕਰਨ ਲਈ ਅਸੀਂ ਇੱਥੇ ਤਪ ਕੀਤੇ। ਨਾਮ ਰੂਪ ਨੂੰ ਦੂਰ ਕਰਕੇ ਪਿੱਛੇ ਰਹੀ ਇੱਕ ਯਥਾਰਥਤਾਈ ਉੱਤੇ ਟਿਕਣ ਦੇ ਤਰਲੇ ਲਏ। ਅੱਜ ਸਾਨੂੰ ਵੀ ਵਿਆਸ ਰਿਸ਼ੀ ਜੀ ਦੇ, ਫਿਰ ਹੰਸ ਜੀ ਦੇ ਦਰਸ਼ਨ ਮਿਲੇ, ਫਿਰ ਯਾਗਵਲਕ ਜੀ ਵਸ਼ਿਸ਼ਟ ਜੀ ਮਿਲੇ, ਫਿਰ ਮਰਿਆਦਾ ਪੁਰਸ਼ੋਤਮ ਰਾਮ ਜੀ ਮਿਲੇ, ਫਿਰ ਰਸ ਗਏ ਕ੍ਰਿਸ਼ਨ ਜੀ ਮਿਲੇ, ਫਿਰ ਦੱਤਾਤਰੇय ਮੈਤਰੇ ਜੀ ਮਿਲੇ। ਗੱਲ ਕੀ ਕਿ ਅਨੰਤ ਦਰਸ਼ਨ ਹੋਏ ਤੇ ਸਭਨਾਂ ਦੀ ਸਿੱਖਿਆ ਦਾ ਸਾਰ ਇਹ ਸੀ ਕਿ ਬਖਸ਼ੇ ਤਪਸਵੀ ਜੀ ਦੇ ਨਾਲ ਜਾਓ, ਰਣ ਤੱਤਿਆਂ ਵਿੱਚ ਤ੍ਰਿਸ਼ਨਾ ਰਹਿਤ ਰਹਿ ਕੇ ਇਸ ਤਰ੍ਹਾਂ ਦਾ ਆਦਰਸ਼ ਦਿਖਾਓ ਕਿ ਜਗਤ ਤਿੰਨ ਕਾਲ ਮਿਥਿਆ ਹੈ, ਕਦੇ ਬਣਿਆ ਨਹੀਂ। ਜੇ ਲੂੰ ਪੱਟੇ ਦੀ ਪੀੜ ਵਿਆਕਲ ਕਰੇ ਤਦ ਕਾਹਦਾ ਮਿਥਿਆ? ਮੁੰਨੇ ਯਾਗਵਲਕ ਤੇ ਮੰਨੋ ਤੇ ਵਿਆਸ ਜੀ ਨੇ ਮੈਨੂੰ ਕਿਹਾ ਹੈ ਕਿ ਇਸ ਬਖਸ਼ੇ ਤਪਸਵੀ ਜੀ ਦੇ ਤਪ ਨੂੰ ਵੇਖ ਕੇ ਨਹੀਂ ਭੁੱਲਣਾ ਕਿ ਜੀਵ ਹਨ, ਇਹ ਤੇ ਗੁਰੂ ਜੋਤੀ ਹਨ ਔਰ ਇਹਨਾਂ ਦਾ ਪਰਮ ਜੋਤੀ ਵਾਲਾ ਸਰੀਰ ਹੈ। ਸਰੀਰ ਵਿੱਚ ਕੇਵਲ ਨਿਵਾਸ ਹੈ, ਪਰਮੇਸ਼ਰ ਨਿਰੰਕਾਰ ਹੈ, ਪਰ ਜਗਤ ਉਤਪਤੀ ਦੇ ਸੰਬੰਧ ਵਿੱਚ ਕਰਤਾਰ ਪਾਲਣਹਾਰ ਤੇ ਸਿਖਾਵਣਹਾਰ ਗੁਰੂ ਹੈ। ਉਸ ਗੁਰੂ ਰੂਪਤਾ ਦਾ ਨਿਵਾਸ ਇਸ ਬਖਸ਼ੇ ਤਪੀ ਜੀ ਦੇ ਵਿੱਚ ਹੈ। ਇਹ ਉਸ ਗੁਰੂ ਜੋਤੀ ਦਾ ਅਵਤਾਰ ਹਨ, ਉਸ ਦਾ ਰੂਪ ਹਨ।
ਇਹਨਾਂ ਨੇ ਜਗਤ ਵਿੱਚ ਚੜ੍ਹਦੀ ਕਲਾ ਦਾ ਨਮੂਨਾ ਕਾਇਮ ਕਰਨਾ ਹੈ। ਭਾਵ ਕਿ ਹਉਮੈ ਨਾ ਹੋਵੇ ਪਰ ਮੌਤ ਦਾ ਭੈ ਵੀ ਨਾ ਹੋਵੇ, ਮਰਦਾਊ ਹੋਵੇ ਪਰ ਤ੍ਰਿਸ਼ਨਾ ਰਤੀ ਭਰ ਨਾ ਹੋਵੇ। ਸੱਚ ਦੀ ਖਾਤਰ ਅਭੈ ਪਦ ਤੇ ਆਦਮੀ ਅਭਈ ਵਰਤੋਂ ਵਰਤ ਕੇ ਪ੍ਰਵਿਰਤੀ ਵਿੱਚ ਨਿਰਵਿਰਤੀ ਤੇ ਟੁਰਨ, ਨਾ ਭੈ ਦੇਣ ਨਾ ਭੈ ਖਾਣ, ਇਉਂ ਜਗਤ ਵਿੱਚ ਬੈਕੁੰਠ ਹੋ ਜਾਵੇ। ਐਸੇ ਬੰਦੇ ਫਿਰ ਜਗਤ ਵਿੱਚ ਖੇਦ ਨਹੀਂ ਪੈਦਾ ਹੋਣ ਦੇਣਗੇ, ਨਾ ਪੈਦਾ ਕਰਨਗੇ। ਸੱਚ ਨਿਰਾ ਸੱਚ, ਬੋਲਣ ਮਾਤਰ ਨਹੀਂ, ਸਰਵਥਾ ਸੱਚ, ਪਰ ਟੁਰਨਾ ਸੱਚ ਹੈ। ਕਿਸੇ ਸੈ ਦਾ ਆਪਣੇ ਅਸਲੇ ਵਿੱਚ ਕਮਾਲ ਵਿੱਚ ਹੋਣਾ ਸੱਚ ਹੈ। ਹੋਰ ਦਾ ਹੋਰ ਨਾ ਹੋ ਜਾਣਾ ਸੱਚ ਹੈ। ਸੱਚ ਪਰ ਟਿਕਾਓ ਹੀ ਸੱਚ ਹੈ। ਭੈ ਦੇਣ ਵਾਲਾ ਸੱਚ ਨੂੰ ਰੋਕ ਪਾਉਂਦਾ ਹੈ, ਭੈ ਖਾਣ ਵਾਲਾ ਸੱਚ ਨੂੰ ਛੱਡ ਦਿੰਦਾ ਹੈ। ਨਮੂਨੇ ਦਾ ਮਰਦ ਉਹ ਹੈ ਜੋ ਨਾ ਭੈ ਖਾਵੇ ਨਾ ਭੈ ਦੇਵੇ। ਪਰੰਤੂ ਜਗਤ ਵਿੱਚ ਹੁਣ ਇਹ ਨਮੂਨਾ ਕਾਇਮ ਕਰਨਾ ਹੈ ਕਿ ਨਿਰਭੈ ਬੰਦਾ ਲੋੜ ਪਈ ਤੇ ਸ਼ਸਤਰ ਫੜ ਕੇ ਵੀ, ਮਰ ਕੇ ਤੇ ਮਾਰ ਕੇ ਵੀ ਅਭੈ ਪਦ ਤੇ ਖੜਾ ਰਹੇ। ਤੇ ਭੇਦ ਇਹ ਹੈ ਕਿ ਅੰਦਰ ਤ੍ਰਿਸ਼ਨਾ ਨਾ ਹੋਵੇ। ਸੱਚ ਨੂੰ ਸੱਚ, ਸੱਚ ਨੂੰ ਅਬਦਲ ਰੱਖਣ ਲਈ ਜੀਓ ਅਬਦਲ। ਸੱਚ ਦੀ ਖਾਤਰ ਭੈ ਨਾ ਖਾਣ ਵੇਲੇ ਸ਼ਾਸਤਰਾਂ ਤੱਕ ਨੌਬਤ ਜੇ ਆ ਪਵੇ ਤਾਂ ਅਭੈ ਬੰਦਾ ਨਿਰਭੈ ਹਾਲ ਵਿੱਚ ਵਰਤ ਰਿਹਾ ਹੋਵੇ। ਕਮਜ਼ੋਰੀ, ਕਾਇਰਤਾ ਰਸਤਾ ਨਾ ਰੋਕਣ, ਨਾ ਜ਼ੁਲਮ ਧੱਕਾ ਰਾਹ ਮਾਰਨ। ਸੱਚ ਰਹੇ, ਸੱਚਾ ਰਹੇ। ਇਸ ਕਾਰਜ ਲਈ ਤਪਸਵੀ ਜੀ ਨੇ ਜਾਣਾ ਹੈ। ਜੋ ਰੱਬੀ ਰੌਂ ਗੁਰੂ ਨਾਨਕ ਦੇਵ ਜੀ ਨੇ ਹੁਕਮ ਵਿੱਚ ਚਲਾਈ ਹੈ ਸੋ ਕਮਾਲ ਹੈ, ਪਰ ਉਸ ਉੱਤੇ ਮੂਰਖ ਵਾਰ-ਵਾਰ ਹਮਲਾ ਕਰ ਰਿਹਾ। ਉਸ ਦੀ ਰੱਖਿਆ ਤੇ ਪ੍ਰਚਾਰ ਲਈ ਇਹਨਾਂ ਨੇ ਜਾਣਾ ਹੈ ਤੇ ਗੁਰੂ ਨਾਨਕ ਵਾਲਾ ਕੰਮ ਵੀ ਸਾਰਾ ਉਵੇਂ ਦਾ ਉਵੇਂ ਹੀ ਕਰਨਾ ਹੈ। ਸੋ ਮੇਰਾ ਤਾਂ ਉਸ ਵੇਲੇ ਦਾ ਭੈ ਤੇ ਸਤਿਕਾਰ ਨਾਲ ਮਨ ਭਰ ਰਿਹਾ ਹੈ। ਸੱਚਮੁੱਚ ਜਗਤ ਤ੍ਰੈ ਕਾਲ ਮਿਥਿਆ ਹੈ, ਪਰ ਜੇ ਵਰਤੋਂ ਵਿੱਚ ਵਰਤਦਿਆਂ ਦੁੱਖ ਸੁੱਖ ਪਾਉਂਦਿਆਂ ਅੰਦਰਲਾ ਅਤੀਤ ਰਹੇ ਤਾਂ ਹੀ ਇਹ ਨਿਸ਼ਚਾ ਸਫਲ ਹੈ। ਹੁਣ ਸਾਰਿਆਂ ਨੇ ਆਖਿਆ, ਹੇ ਤਪਸਵੀ ਜੀ, ਆਪ ਜਾਓ, ਆਪ ਮਹਾਬਲੀ, ਪਰ ਵੈਤ੍ਰਿਸ਼ਨ ਅਨੁਰਾਗ ਤੇ ਅਵਧੂਤ ਰੂਪ ਰਸਾਲ ਤੇ ਫਿਰ ਰਸ ਸੁਤੰਤਰ ਹੋ। ਆਪ ਚਲੋ ਤੇ ਕਿਰਪਾ ਕਰਕੇ ਸਾਨੂੰ ਵੀ ਨਾਲ ਲੈ ਚੱਲੋ। ਅਸਾਂ ਜਿਵੇਂ ਇਕਾਂਤ ਤੇ ਬਰਫਾਂ ਵਿੱਚ ਆਪ ਦੇ ਨਾਲ ਸੁਤੰਤਰ ਮੌਜ ਮਾਣੀ ਹੈ, ਹੁਣ ਜਗਤ ਜਾਲ ਵਿੱਚ ਆਪ ਦੇ ਨਾਲ ਵਿਚਰਾਂਗੇ ਤੇ ਆਪ ਦਾ ਯਥਾ ਸ਼ਕਤ ਹੱਥ ਵਟਾਵਾਂਗੇ। ਇਕੱਲੇ ਇੱਥੇ ਅਸੀਂ ਹੁਣ ਕੀ ਕਰਾਂਗੇ?
ਇਸ ਪਰ ਬਖਸ਼ੇ ਹੋਏ ਤਪਸਵੀ ਜੀ ਬੋਲੇ, ਸ਼ੁਕਰ ਹੈ ਕਿ ਆਪ ਸਾਹਿਬਾਂ ਦੇ ਸੰਸੇ ਨਿਵਰਤ ਹੋਏ। ਸ਼ੁਕਰ ਹੈ ਕਿ ਆਪ ਮੇਰੇ ਨਾਲ ਰਲੋਗੇ। ਮੇਰੇ ਲਈ ਅਨੰਤ ਵਾਹਿਗੁਰੂ ਦੀ ਹੋਂਦ ਇੱਕ ਸਪਰਤੱਖ ਬਾਤ ਹੈ ਤੇ ਇਸ ਕੇਂਦਰ ਤੇ ਵਸ ਰਿਹਾ ਮੈਂ ਸਦਾ ਸੁਖੀ ਹਾਂ। ਆਓ ਆਪ ਵੀ ਸਾਰੇ ਇਸੇ ਦਰਵੇ ਤੇ ਟੇਕ ਲੈ ਕੇ ਚਲੋ ਤੇ ਅਸੀਂ ਸਾਰੇ ਉਸ ਦਾ ਮਹਾਨ ਕਾਰਜ ਕਰੀਏ। ਬ੍ਰਹਮ ਰਿਸ਼ੀ ਜੀ ਨਿਮਰਤਾ ਸਹਿਤ ਬੋਲੇ, ਆਪ ਹੁਣ ਇੱਥੋਂ ਜਗਤ ਨੂੰ ਚੱਲੋਗੇ? ਬ੍ਰਹਮ ਤਪਸਵੀ ਜੀ ਬੋਲੇ, ਨਹੀਂ ਜੀ, ਪਹਿਲੋਂ ਸੱਚਖੰਡ ਜਾਸਾਂ, ਉਥੋਂ ਪਿਤਾ ਤੋਂ ਆਗਿਆ ਲੈ, ਉਸ ਅਨੰਤ ਤੇ ਅਨਾਦ ਤੋਂ ਉਸ ਦੇ ਹੁਕਮ ਦੁਆਰਾ ਜੋ ਕੁਛ ਪ੍ਰਾਪਤ ਹੋਵੇਗਾ ਉਹ ਲੜ ਬੰਨ੍ਹ ਕੇ ਟੁਰਾਂਗਾ। ਮੈਂ ਸੁਰਤ ਨੂੰ ਉਸ ਏਕੇ ਦੇ ਚਰਨਾਂ ਵਿੱਚ ਬੰਨ੍ਹ ਕੇ ਟੁਰਨਾ ਹੈ। ਜਗਤ ਵਿੱਚ ਮਾਇਆ ਪਰਬਲ ਹੈ, ਲੋਭ ਲਹਿਰ ਨਿਝਰ ਝੱਜ ਰਹੀ ਹੈ, ਸਰੀਰ ਗਰਕ ਰਹੇ ਹਨ। ਮੈਂ ਸੰਸਾਰ ਸਮੁੰਦਰ ਵਿੱਚ ਸੁਰਤ ਉੱਚੀ ਤੇ ਸਾਈਂ ਚਰਨਾਂ ਵਿੱਚ ਰੁੱਝੀ ਰੱਖ ਕੇ ਉਸ ਦੀ ਪ੍ਰੇਮ ਖਿੱਚ ਵਿੱਚ ਆਪ ਰਹਿ ਕੇ ਕੰਮ ਕਰਨਾ ਹੈ। ਇਹ ਬਖਸ਼ਿਸ਼ ਹੋ ਗਈ ਹੈ, ਪਰ ਸੱਚਖੰਡ ਰਹਿ ਕੇ ਮਾਤ ਲੋਕ ਜਾਣਾ ਹੈ, ਇਹ ਆਗਿਆ ਹੈ ਦਾਤਾ ਜੀ ਦੀ। ਸੋ ਮੈਂ ਅੱਜ ਜਾਵਾਂਗਾ ਤੇ ਆਪ ਨੇ ਹੁਣ ਅੱਜ ਤੋਂ ਹਰ ਕੀਰਤ ਬਿਨਾਂ ਹੋਰ ਤਪ ਨਹੀਂ ਕਰਨਾ। ਵਾਪਸ ਆਉਂਦੇ ਹੋਏ ਤੁਸਾਂ ਨੂੰ ਮੈਂ ਨਾਲ ਲੈ ਕੇ ਮਾਤ ਲੋਕ ਚੱਲਾਂਗਾ। ਗੱਲ ਕੀ, ਸਾਰਿਆਂ ਵਿੱਚ ਹਰ ਜਸ ਭਰ ਗਿਆ, ਕੀਰਤਨ ਦਾ ਰਸਦਾਇਕ ਤਪ ਆ ਗਿਆ। ਫਿਰ ਸਿਫਤ ਵਿੱਚ ਭਰ ਕੇ ਸਭ ਨੇ ਤਪਸਵੀ ਜੀ ਨੂੰ ਮਾਨੋ ਹੇਮਕੁੰਡ ਤੋਂ ਸੱਚਖੰਡ ਵੱਲ ਤੋਰਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।